ਮੈਂ ਸਰ ਫੋਰੈਸਟ ਗਾਰਡ ਇਥੇ ਮਨਵੀਰ ਸਿੰਘ ਤੇ ਇਹ ਜਿਹੜੀ ਆ ਪੰਜ ਪਿੰਡਾਂ ਦੀ ਪੰਚਾਇਤ ਦਾ ਟੋਟਲ ਇਹਦਾ ਰਕਬਾ 811 ਏਕੜ ਆ ਇਥੇ ਜੋ ਹੈ ਸਭ ਨੇਚਰਲ ਆ ਕੋਈ ਆਰਟੀਫੀਸ਼ੀਅਲ ਨਹੀਂ ਆ ਨੇਚਰਲ ਵਾਟਰ ਆ ਇਥੇ بارش ਦਾ ਜਾਂ ਹੋਰ ਓਵਰਫਲੋ ਜੋ بارش ਦਾ ਪਿੰਡਾਂ ਤੋਂ ਹੁੰਦਾ ਉਹ ਆ ਕੇ ਇਥੇ ਹੋ ਜਾਂਦਾ ਇਥੇ ਮਾਈਗਰੇਟਿਡ ਬਰਡਸ ਆਂਦੇ ਆ ਹਾਜੀ ਤੱਕ ਸਰ ਇਹਦੀ ਗਿਣਤੀ 2000 ਤੋਂ 2500 ਦੇ ਵਿੱਚ ਆ ਤੇ ਪੰਛੀਆਂ ਦੀ ਗਿਣਤੀ ਉਦਾਂ 15000 ਪਲੱਸ ਹੋ ਜਾਂਦੀ ਆ ਜੋ ਪਿਛਲੀ ਰਿਪੋਰਟ ਦੇ ਸਾਬਤ ਨੇ ਆ ਤੇ ਤੋਂ ਕੋਈ 100 ਪਲੱਸ ਸਪੀਸੀਜ਼ ਹੋ ਜਾਂਦੀਆਂ ਨਾਰਮਲ ਇੱਥੇ ਇਹ ਤੋਂ ਵੱਧ ਦੀ ਸਪੀਸੀਜ਼ ਹੁਣ ਘਟ ਨਹੀਂ ਹੋਣੀਆਂ ਕੁਝ ਪੰਛੀ ਇੱਥੇ ਰੁੱਕ ਜਾਂਦੇ ਆ ਕੁਝ ਮਤਲਬ ਜਿੱਦਾਂ ਇੱਥੇ ਵਿਜ਼ਿਟ ਕਰਕੇ ਸ਼ਾਲਾਪੱਤਨ ਚੱਲ ਜਾਂਦੇ ਆ ਕੁਝ ਉੱਥੇ ਮਰਾੜੇ ਪੱਤਨ ਤੇ ਚੱਲ ਜਾਂਦੇ ਆ ਕਾਫੀ ਸਰ ਮਾਈਗਰੇਟਰੀ ਬਰਡਸ ਜਿੱਦਾਂ ਸਪੋਰਟ ਬਿਲ ਡੱਕ 글로ਸਰੀ ਆਈਬਸ ਹੋਰ ਜਿੱਦਾਂ ਸਾਰਸ ਗ੍ਰੇਨ ਇੱਥੇ ਪੇਅਰ ਆ ਉਹ ਪੱਕਾ ਹੀ ਰਹਿਣਦੇ ਆ ਦੋ ਪੇਅਰ ਹੋ ਗਏ ਆ ਉਹ ਇੱਥੇ ਆਸਟ੍ਰੇਲੀਆ ਤੋਂ ਆਇਆ ਸੀ ਉਹ ਇੱਥੇ ਹੀ ਛੇ ਰਹਣੇ ਲੱਗ ਪਿਆ। ਯਾਤਰੀ ਸਰ ਜਿੱਦਾਂ ਸਕੂਲ ਦੇ ਬੱਚੇ ਆਉਂਦੇ ਆ ਆਪਣੇ ਕੋ ਕਮਿਊਨਿਟੀ ਹਾਲ ਆ ਉੱਥੇ ਅਸੀਂ ਆਡੀਟੋਰੀਅਮ ਚ ਉਹਨਾਂ ਨੂੰ ਬੰਡਾ ਬਿਠਾ ਕੇ ਸਲਾਈਡ ਵਗੈਰਾ ਚਲਾ ਕੇ ਉਹਨਾਂ ਨੂੰ ਪੰਛੀਆਂ ਬਾਰੇ ਦੱਸੀਦਾ। ਅੰਦਰ ਸਾਡੇ ਕੋ ਉੱਥੇ ਲੱਗੀਆਂ ਪੰਛੀਆਂ ਦੀਆਂ ਫੋਟੋਆਂ ਬੱਚੇ ਉਰ ਤੋਂ ਵੇਅਰ ਹੁੰਦੇ ਆ। ਫਿਰ ਉਹ ਕੰਟੀਨ ਵਗੈਰਾ ਉੱਥੇ ਬੈ ਕੇ ਆਪਣਾ ਉਹ ਬ੍ਰੇਕਫਾਸਟ ਜਾਂ ਲੰਚ ਵਗੈਰਾ ਲੈ ਸਕਦੇ ਆ। ਤੇ ਕਈ ਵਾਰ ਆਹੀਂ ਅਵੇਅਰਨੈਸ ਪ੍ਰੋਗਰਾਮ ਕਰੀਦਾ ਸਕੂਲਾਂ ਦੇ ਬੱਚਿਆਂ ਨੂੰ ਇਨਵਾਈਟ ਕਰੀਦਾ। ਰਾਹੀ ਉਹਨਾਂ ਨੂੰ ਬ੍ਰੇਕਫਾਸਟ ਵਗੈਰਾ ਪ੍ਰੋਵਾਈਡ ਕਰੀਦਾ ਫਿਰ ਬੱਚਿਆਂ ਨੂੰ ਬਾਹਰ ਇੱਥੇ ਵਿజిਟ ਕਰਾਉਣ ਲਈ ਇੱਥੇ ਵਾਚ ਟਾਵਰ ਬਣਿਆ ਆ ਵਾਚ ਟਾਵਰ ਤੇ ਬਿਠਾ ਗਿਆ ਅਸੀਂ ਉਹਨਾਂ ਨੂੰ ਦੂਰਬੀਨ ਵਗੈਰਾ ਦੇ ਕੇ ਵਾਈਸ 1 1 ਬੱਚੇ ਨੂੰ ਤੇ ਫਿਰ ਉਹ ਮਤਲਬ ਵਧੀਆ ਵੇ ਉਹਦੇ ਲਈ ਉਹੀ ਤੁਹਾਨੂੰ ਦੱਸਿਆ ਨਾ ਉੱਥੇ ਅੰਦਰ ਹੀ ਪਹਿਲਾਂ ਉਹਨਾਂ ਨੂੰ ਦੱਸਿਆ ਜਾਂਦਾ ਕਿ ਇਹ ਪੰਛੀ ਜਿਹੜੇ ਮਾਈਗਰੇਟਡ ਹੈ ਇਹਦਾ ਇਹ ਨਾਮ ਹੈ ਤੇ ਇਹ ਦੀ ਫੋਟੋ ਆ ਫਿਰ ਉਹਨਾਂ ਨੂੰ ਇੱਥੇ ਆ ਕੇ ਮਤਲਬ ਫੀਲਡ ਵਿజిਟ ਕਰਾਇਆ ਜਾਂਦਾ ਸਰ ਜਿਆਦਾ ਨੇਚਰਲੀ ਆ ਫਿਸ਼ਿੰਗ ਵਗੈਰਾ ਇੱਥੇ ਪੰਛੀ ਖਾਂਦੇ ਆ ਜਿਹੜੇ ਦੂਸਰੇ ਆ ਉਹ ਪੰਛੀ ਐਦਾਂ ਆ ਕਿ ਮਾਰਨਿੰਗ ਚਲੇ ਜਾਂਦੇ ਆ ਫੀਲਡ ਲੈ ਕੇ ਈਵਨਿੰਗ ਫੇਰ ਵਾਪਸ ਆ ਜਾਂਦੇ ਆ ਇਹ ਸਾਰੇ ਜਿਹੜੇ ਪੰਛੀ ਐ ਜ਼ਿਆਦਾਤਰ ਮਾਈਗਰੇਟਿਡ ਆ ਇਹਦੇ ਵਗੈਰਾ ਨਾਲ ਸਾਡੇ ਕੋਲ ਚੰਡੀਗੜ੍ਹ ਟੀਮ ਆਂਦੀ ਆ ਜਦੋਂ ਅਸੀਂ ਪੰਛੀਆਂ ਦੀ ਕਾਊਂਟਿੰਗ ਕਰੀਦਾ ਉਹ ਫਿਰ ਇਕੱਲੇ ਇਕੱਲੇ ਪੰਛੀ ਨੂੰ ਕਾਊਂਟ ਕਰਦੇ ਆ ਕਿ ਇਹ ਪੰਛੀ ਉਹ ਸਾਈਡ ਤੋਂ ਆਇਆ ਤੇ ਐਨੇ ਪੰਛੀ ਹੋ ਗਏ ਆ ਇਹਦੇ ਵਗੈਰਾ ਤਿੰਨ ਚਾਰ ਉਹਦੇ ਸਰਵੇ ਹੁੰਦੇ ਆ ਫਿਰ ਉਹ ਸਟੇ ਕਰਦੇ ਆ ਤੇ तकरीबन ਸਾਰੇ ਪੰਛੀ ਸਰ ਇੱਥੇ ਆ ਕੇ ਜਿਆਦਾ ਇੱਥੇ ਹੀ ਰੁਕਦੇ ਆ ਸ਼ਾਲਾਪੱਤਨ ਦੇ ਥੋੜੇ ਹੱਥੋਂ ਕੁਝ ਸ਼ਾਲਾਪੱਤਨ ਚਲ ਜਾਂਦੇ ਕੁਝ ਉੱਥੇ ਚਲ ਜਾਂਦੇ ਆ ਜੀ ਸਰ ਇਦਾਂ ਦਾ ਇੱਕ ਸਾਰਸ ਕਰੇਂਦਾ ਪੇਅਰ ਆ ਉਹ ਕਾਫੀ 4-5 ਸਾਲਾਂ ਤੋਂ ਉੱਥੇ ਰਹਿ ਰਿਹਾ ਉਹ ਆਸਟ੍ਰੇਲੀਆ ਤੋਂ ਆਇਆ ਸੀ ਹੁਣ ਇੱਥੇ ਸਟੇ ਕਰਨ ਆਇਆ ਹੁਣ ਉਹਦੇ ਅੱਗੇ ਫੈਮਿਲੀ ਵੀ ਵੱਧ ਗਈ ਆ ਤੇ ਉਹ ਦੋ ਪੇਅਰ ਹੋ ਗਏ ਮਤਲਬ ਟੋਟਲ 4 ਹੋ ਗਏ ਆ ਸਾਰਸ ਕਰੇਂਦੇ ਉਹ ਜ਼ਿਆਦਾਤਰ ਇੱਥੇ ਡਾਲੇ ਵਾਲੇ ਤਲਾਚ ਹੀ ਹੁੰਦਾ ਆ ਕਈ ਵਾਰ ਇਥੋਂ ਸ਼ਾਲਾਪੱਤਨ ਵੀ ਚੱਲ ਜਾਂਦਾ ਯਾਤਰੀਸਰ ਆਉਂਦੇ ਆ ਉਹਨਾਂ ਨੂੰ ਮੇਨ ਇਹੀ ਮੈਸੇਜ ਆ ਕਿ ਆ ਕੇ ਇੱਥੇ ਮਤਲਬ ਪਲਾਸਟਿਕ ਦਾ ਯੂਸ ਨਾ ਕਰਨ ਕਿਉਂਕਿ ਇਹ ਨੇਚਰਲ ਆ ਸੋਰਸ ਤੇ ਪੰਛੀਆਂ ਨੂੰ ਇਹਦੇ ਨਾਲ ਡਿਸਟਰਬੈਂਸ ਹੁੰਦੀ ਹੈ ਜਦੋਂ ਪੈਕਟ ਜਾਂ ਬੋਤਲ ਪਾਣੀ ਚ ਸੁੱਟ ਦਿੰਦੇ ਆ ਬਾਕੀ ਬਹੁਤ ਵਧੀਆ ਜਿੰਨੇ ਵੀ ਆਉਂਦੇ ਕੋਆਪਰੇਟ ਕਰਦੇ ਆ ਬਸ ਇੱਕ ਇਹੀ ਮੈਸੇਜ ਆ ਕਿ ਆ ਕੇ ਇੱਥੇ ਕੋਸ਼ਿਸ਼ ਕਰਨ ਕਿ ਇੱਥੇ ਉਹ ਨਾ ਗੰਦਗੀ ਨਾ ਕਰਨ